ਲਾਲ ਸਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸੰਗਤਾਂ ਨੇ, ਸਿੱਖਾਂ ਨੇ ਗੁਰੂ ਦੇ ਚਰਨਾਂ ਤੇ ਸਜਦਾ ਕੀਤਾ ਔਰ ਗੁਰੂ ਰੂਪ ਹੋ ਗਏ। ਬਹੁਤ ਸਾਰੇ ਸਿੱਖਾਂ ਚੋਂ ਕੁਝ ਵਿਸ਼ੇਸ਼ ਹਸਤੀਆਂ ਦੇ ਨਾਮ ਪ੍ਰਸਿੱਧ ਹਨ, ਜੈਸੇ ਬਾਬਾ ਬੁੱਢਾ ਸਾਹਿਬ, ਭਾਈ ਸਾਹਿਬ ਭਾਈ ਗੁਰਦਾਸ ਔਰ ਭਾਈ ਸਾਹਿਬ ਭਾਈ ਨੰਦ ਲਾਲ। ਭਾਈ ਨੰਦ ਲਾਲ ਜੀ ਦਾ ਜ਼ਿਕਰ ਜਦ ਕਰਦੇ ਹਾਂ ਤਾਂ ਇਹ ਬੋਲ ਸਾਹਮਣੇ ਆ ਜਾਂਦੇ ਹਨ। ਉਹ ਗੁਰੂ ਭਾਵਨਾ ਵਿੱਚ ਭਿੱਜ ਕੇ ਗੁਰੂ ਕਦਮਾਂ ਦੀ ਕਦਮ ਬੋਸੀ ਕਰਦਿਆਂ ਕਹਿੰਦੇ ਨੇ, ਲਾਲ ਸਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਆਪ ਜੀ ਦਾ ਜਨਮ ਭਾਈ ਫੱਜੂ ਰਾਮ, ਜਿਨ੍ਹਾਂ ਨੂੰ ਮੁਨਸ਼ੀ ਜੀ ਕਹਿ ਕੇ ਬੁਲਾਉਂਦੇ ਸਨ, ਜੋ ਫਾਰਸੀ ਦੇ ਮਹਾਨ ਵਿਦਵਾਨ ਸਨ, ਉਹਨਾਂ ਦੇ ਗ੍ਰਹਿ 1633 ਵਿੱਚ ਆਪ ਜੀ ਦਾ ਜਨਮ ਹੋਇਆ। ਪਿਤਾ ਦੇ ਦੇਹਾਂਤ ਤੋਂ ਬਾਅਦ ਆਪ ਮੁਲਤਾਨ ਆ ਕੇ ਬਿਰਾਜੇ। ਉਸ ਤੋਂ ਪਹਿਲਾਂ 12 ਸਾਲ ਦੀ ਜਦ ਉਮਰ ਹੋਈ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ, ਤਾਂ ਪਿਤਾ ਫੱਜੂ ਰਾਮ ਜੀ ਨੇ ਆਪਣੀ ਕੁਲ ਰੀਤੀ ਮੁਤਾਬਕ ਉਹਨਾਂ ਨੂੰ ਵੈਸ਼ਨਵ ਧਰਮ ਅਪਣਾਉਣ ਲਈ, ਗਲ ਵਿੱਚ ਕੰਠੀ ਧਾਰਨ ਕਰਨ ਲਈ ਕਿਹਾ। ਤਾਂ 12 ਸਾਲ ਦੇ ਭਾਈ ਨੰਦ ਲਾਲ ਜੀ ਨੇ ਨਿਮਰਤਾ ਸਹਿਤ ਨਾਂਹ ਕਰ ਦਿੱਤੀ। ਆਖਿਆ, ਮੈਂ ਧਰਮ ਨੂੰ ਪਰਖ ਕੇ, ਦੇਖ ਕੇ ਔਰ ਤਸੱਲੀ ਕਰਕੇ ਧਾਰਨ ਕਰਾਂਗਾ। ਉਸ ਤੋਂ ਬਾਅਦ ਆਪ ਮੁਲਤਾਨ ਆ ਬਿਰਾਜੇ ਔਰ ਭਾਈ ਨੰਦ ਲਾਲ ਜੀ ਦਾ ਆਨੰਦ ਕਾਰਜ ਵੀ ਮੁਲਤਾਨ ਵਿੱਚ ਹੀ ਹੋਇਆ। ਜਿਸ ਮੁਹੱਲੇ ਵਿੱਚ ਆਪ ਬਿਰਾਜੇ, ਦਿੱਲੀ ਦਰਵਾਜ਼ਾ ਮੁਲਤਾਨ, ਉਸ ਮੁਹੱਲੇ ਦਾ ਨਾਮ ਆਗਾਪੁਰ ਪਿਆ, ਕਿਉਂਕਿ ਭਾਈ ਨੰਦ ਲਾਲ ਜੀ ਦੇ ਸੇਵਕ, ਕਰਮਚਾਰੀ, ਸਹਾਇਕ ਉਹਨਾਂ ਨੂੰ ਆਗਾ, ਭਾਵ ਸੁਆਮੀ, ਮਾਲਕ ਕਹਿ ਕੇ ਬੁਲਾਉਂਦੇ ਸਨ। ਵੈਸੇ ਆਗਾ ਦਾ ਮਤਲਬ ਪਰਮਾਤਮਾ ਹੁੰਦਾ ਹੈ। ਉਹਨਾਂ ਦੇ ਕਰਮਚਾਰੀ, ਸੇਵਕ ਔਰ ਸਹਾਇਕ ਉਹਨਾਂ ਨੂੰ ਪਰਮਾਤਮਾ ਕਰਕੇ ਹੀ ਮੰਨਦੇ ਸਨ। ਵੱਡੇ ਸਤਿਕਾਰ ਨਾਲ ਆਗਾਪੁਰ ਕਹਿੰਦੇ ਤੇ ਆਗਾ, ਆਗਾ, ਆਗਾ ਕਹਿੰਦਿਆਂ ਹੋਇਆਂ ਆਗਾਪੁਰ ਮੁਹੱਲੇ ਦਾ ਨਾਮ ਹੋ ਗਿਆ। ਇੱਥੇ ਦੀ ਹੀ ਇੱਕ ਸਿੱਖ ਘਰਾਣੇ ਦੀ ਬੱਚੀ ਨਾਲ ਭਾਈ ਸਾਹਿਬ ਭਾਈ ਨੰਦ ਲਾਲ ਜੀ ਦਾ ਆਨੰਦ ਕਾਰਜ ਹੋਇਆ ਔਰ ਉਸ ਤੋਂ ਸਿੱਖੀ ਦੀ ਪ੍ਰੇਰਣਾ ਪ੍ਰਾਪਤ ਹੋਈ।
ਜਿਸ ਨੂੰ ਗ੍ਰਹਿਣ ਕਰਕੇ ਕੋਈ 1682 ਵਿੱਚ ਦੇ ਕਰੀਬ ਭਾਈ ਨੰਦ ਲਾਲ ਜੀ ਮੁਲਤਾਨ ਤੋਂ ਚੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਜਿਸ ਪਾਵਨ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕੁਸ਼ਟ ਵਰਗੇ ਭਿਆਨਕ ਰੋਗ ਮਨੁੱਖ ਤੋਂ ਦੂਰ ਹੋ ਜਾਂਦੇ ਹਨ, ਭਿਆਨਕ ਬਿਮਾਰੀਆਂ ਤੋਂ ਮਨੁੱਖ ਨਿਜਾਤ ਪਾਉਂਦਾ ਹੈ ਔਰ ਦੁਨੀਆ ਦਾ ਹਰ ਮਨੁੱਖ ਜਿਸ ਸਥਾਨ ਦੇ ਦਰਸ਼ਨ ਇਸ਼ਨਾਨ ਲਈ ਹਰ ਰੋਜ਼ ਅਰਦਾਸ ਕਰਦਾ ਹੈ, ਖਾਸ ਕਰਕੇ ਸਿੱਖ, ਉਸ ਸਥਾਨ ਤੇ 1682 ਸੰਨ ਵਿੱਚ, ਈਸਵੀ ਵਿੱਚ ਆਪ ਪਹੁੰਚੇ, ਇਸ਼ਨਾਨ ਆਦਿ ਕਰਕੇ ਔਰ ਉਸ ਸਥਾਨ ਤੋਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਨਗਰ ਸ੍ਰੀ ਅਨੰਦਪੁਰ ਸਾਹਿਬ ਆਏ ਔਰ ਮਹਾਰਾਜ ਜੀ ਕੋਲੋਂ ਗੁਰੂ ਦੀਖਿਆ ਲੈ ਕੇ ਤੇ ਸਤਿਗੁਰੂ ਦੇ ਸਿੱਖ ਹੋਏ। ਭਾਈ ਨੰਦ ਲਾਲ ਸਾਹਿਬ ਅਰਬੀ, ਫਾਰਸੀ, ਰਿਆਜ਼ੀ ਦੇ ਮਹਾਨ ਚਮਤਕਾਰੀ ਵਿਦਵਾਨ ਸਨ, ਚਮਤਕਾਰੀ ਬੁੱਧੀ ਰੱਖਦੇ ਸਨ। ਇਹਨਾਂ ਦਾ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਰਫਤ ਮਿਲਾਪ ਹੋਇਆ। ਸ਼ਹਿਜ਼ਾਦੇ ਮੁਅੱਜ਼ਮ ਕੋਲ, ਬਹਾਦਰ ਸ਼ਾਹ ਕੋਲ ਆਪ ਮੀਰ ਮੁਨਸ਼ੀ ਹੋ ਕੇ ਸੰਨ ਈਸਵੀ 1683 ਤੋਂ ਰਹਿਣ ਲੱਗੇ ਔਰ ਇਹਨਾਂ ਦੀ ਚਮਤਕਾਰੀ ਬੁੱਧੀ ਔਰ ਇਸ ਤਰ੍ਹਾਂ ਦੇ ਨਾਲ ਮਹਾਨ ਵਿਦਵਾਨਤਾ ਪ੍ਰਗਟ ਹੋਈ। ਉਸ ਵੇਲੇ ਹੋਰ ਚਮਕੀ ਜਦ ਕੁਰਾਨ ਦੀ ਕਿਸੇ ਆਇਤ ਦਾ ਕੋਈ ਅਰਥ ਮੌਲਵੀਆਂ ਕੋਲੋਂ ਵੀ ਨਾ ਹੋ ਸਕਿਆ, ਉਹ ਭਾਈ ਨੰਦ ਲਾਲ ਜੀ ਨੇ ਕੀਤਾ, ਜਿਸ ਦੇ ਇਵਜ਼ ਵਿੱਚ ਆਪ ਨੂੰ ਉਸ ਸਮੇਂ 500 ਰੁਪਏ ਇਨਾਮ ਵੀ ਪ੍ਰਾਪਤ ਹੋਇਆ। ਪਰ ਔਰੰਗਜ਼ੇਬ ਮਜ਼ਹਬੀ ਤਅੱਸੁਬ ਹੋਣ ਦੇ ਕਾਰਨ ਭਾਈ ਨੰਦ ਲਾਲ ਜੀ ਨੂੰ ਸਿੱਖ ਨਹੀਂ ਸੀ ਦੇਖਣਾ ਚਾਹੁੰਦਾ। ਉਹ ਉਹਨਾਂ ਨੂੰ ਆਪਣੇ ਦੀਨ ਵਿੱਚ ਲਿਆਉਣਾ ਚਾਹੁੰਦਾ ਸੀ ਔਰ ਇਸ ਤਰ੍ਹਾਂ ਭਾਈ ਨੰਦ ਲਾਲ ਇਸ ਗੱਲ ਨਾਲ ਸਹਿਮਤ ਨਹੀਂ ਸਨ। ਉਹ ਵਿਦਾ ਲੈ ਕੇ ਕੋਈ 1687 ਵਿੱਚ ਫਿਰ ਵਾਪਸ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਏ, ਸ੍ਰੀ ਅਨੰਦਪੁਰ ਸਾਹਿਬ ਬਿਰਾਜੇ। ਉਹਨਾਂ ਨੂੰ ਚੱਲਣ ਲੱਗਿਆਂ ਮੁਅੱਜ਼ਮ ਨੇ ਕਿਹਾ, ਬਹਾਦਰ ਸ਼ਾਹ ਨੇ, ਕਿ ਤੁਸੀਂ ਇੱਥੋਂ ਚਲੇ ਜਾਓ, ਕਿਉਂਕਿ ਕੱਲ੍ਹ ਦਾ ਸੂਰਜ ਤੁਹਾਡੀ ਜ਼ਿੰਦਗੀ ਦਾ ਆਖਰੀ ਸੂਰਜ ਹੋਏਗਾ। ਤੁਸੀਂ ਇੱਥੋਂ ਚਲੇ ਜਾਓ ਜਿੱਥੇ ਔਰੰਗਜ਼ੇਬ ਦੇ ਰਾਜ ਦੀਆਂ ਭਿਆਨਕ ਚਿੰਗਾਰੀਆਂ ਨਾ ਪਹੁੰਚਣ। ਭਾਈ ਨੰਦ ਲਾਲ ਇੰਤਹਾਈ ਦਾਨਾ ਸਨ, ਆਖਣ ਲੱਗੇ, ਚੜ੍ਹਦੇ ਤੋਂ ਲਹਿੰਦੇ ਤੱਕ ਤੇ ਰਾਜ ਔਰੰਗਜ਼ੇਬ ਦਾ ਹੀ ਹੈ।
ਐਸਾ ਕੋਈ ਥਾਂ ਨਹੀਂ ਹੈ ਜਿੱਥੇ ਔਰੰਗਜ਼ੇਬ ਦੀ ਭਿਆਨਕ ਭੱਠ ਦੀਆਂ ਚਿੰਗਿਆਰੀਆਂ ਨਹੀਂ ਪਹੁੰਚਦੀਆਂ। ਮੁਅੱਜ਼ਮ ਕਹਿਣ ਲੱਗੇ, ਭੁੱਲ ਰਹੇ ਹੋ ਭਾਈ ਸਾਹਿਬ, ਇੱਕ ਜਗ੍ਹਾ ਐਸੀ ਵੀ ਹੈ ਜਿਸ ਦਾ ਨਾਮ ਹੀ ਅਨੰਦਪੁਰ ਨਹੀਂ ਹੈ, ਜੋ ਵਾਕਈ ਆਨੰਦ ਦਾ ਘਰ ਹੈ, ਮਹਾਨ ਬਖਸ਼ਿਸ਼ ਦਾ ਸੋਮਾ ਹੈ। ਉੱਥੇ ਸਾਡੇ ਪਿਤਾ ਅੱਬਾ ਹਜ਼ੂਰ ਔਰੰਗਜ਼ੇਬ ਦੀਆਂ ਜ਼ੁਲਮੀ ਤਰੰਗਾਂ, ਜ਼ੁਲਮੀ ਚਿੰਗਾਰੀਆਂ ਨਹੀਂ ਪਹੁੰਚ ਸਕਦੀਆਂ। ਉਹ ਘਰ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਹੈ। ਆਪ ਨੇ ਸਜਦੇ ਵਿੱਚ ਸਿਰ ਝੁਕਾਇਆ ਤੇ ਚੱਲ ਪਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਨ ਸਿੱਖ ਨੇ ਭਾਈ ਸਾਹਿਬ ਭਾਈ ਨੰਦ ਲਾਲ। ਉਹਨਾਂ ਦੀਆਂ ਸੇਵਾਵਾਂ ਮਹਾਰਾਜ ਨੇ ਬੜੀ ਵਾਰ ਸਲਾਹੀਆਂ ਔਰ ਇੱਥੋਂ ਤੱਕ ਵੀ ਕਿਹਾ ਕਿ ਨੰਦ ਲਾਲ ਤੋ ਹਮਰੋ ਦਾਤਾ, ਭਾਏ ਭਗਤ ਸੰਤਨ ਮਨ ਰਾਤਾ। ਇਹਨਾਂ ਨੇ ਲੰਬਾ ਸਮਾਂ ਫਿਰ 1705 ਤੱਕ ਇਹ ਰਹੇ ਹਨ। 1699 ਦੇ ਵਿਸਾਖੀ ਤੋਂ ਬਾਅਦ ਆਪ ਅਨੰਦਪੁਰ ਦੇ ਜੰਗ ਸਮੇਂ ਮਹਾਰਾਜ ਨੇ ਬਹੁਤ ਸਾਰੇ ਕਵੀਆਂ ਨੂੰ ਵਿਦਾ ਕਰ ਦਿੱਤਾ ਸੀ, ਭਾਈ ਜੀ ਨੂੰ ਵੀ ਵਿਦਾ ਕੀਤਾ। 1705 ਤੱਕ ਆਪ ਸੰਸਾਰ ਤੇ ਰਹੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਿਮਾ ਵਿੱਚ ਲਿਖਦੇ ਰਹੇ, ਜਪ ਕਰਦੇ ਰਹੇ, ਨਿਤਨੇਮ ਨਾਲ ਜੁੜੇ ਰਹੇ। ਗੁਰੂ ਮਹਿਮਾ ਵਿੱਚ ਉਹਨਾਂ ਨੇ ਭਗਤੀ ਤੇ ਗਿਆਨ ਦੇ ਸਬਜੈਕਟ ਤੇ ਜਿਹੜੀਆਂ ਪੁਸਤਕਾਂ ਲਿਖੀਆਂ, ਉਹਨਾਂ ਵਿੱਚੋਂ ਜ਼ਿੰਦਗੀ ਨਾਮਾ, ਤੌਸੀਫ ਓ ਸਨਾ, ਗੰਜਨਾਮਾ, ਜੋਤ ਵਿਗਾਸ, ਦੀਵਾਨ ਗੋਇਆ, ਇਨਸਾਨ ਦਸਤੂਰ, ਅਰਜ਼ੁਲ ਅਲਫਾਜ਼ ਔਰ ਇਸ ਤਰ੍ਹਾਂ ਦੇ ਦਸਤੂਰੁਲ ਇਨਸਾਨ ਇਤਿਆਦਿਕ ਪੁਸਤਕਾਂ ਭਾਈ ਨੰਦ ਲਾਲ ਜੀ ਦੀਆਂ ਗੁਰਸਿੱਖ ਸਾਹਿਤ ਵਿੱਚ ਇੱਕ ਵੱਡਾ ਭਗਤੀ ਦਾ, ਪ੍ਰੇਮ ਦਾ ਖਜ਼ਾਨਾ ਹਨ। ਭਾਈ ਨੰਦ ਲਾਲ ਜੀ ਨੂੰ ਪੜ੍ਹਨ ਤੋਂ ਬਿਨਾਂ ਮੇਰੇ ਖਿਆਲ ਹੋਰ ਕਿਸੇ ਤਰ੍ਹਾਂ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਮਝਣਾ ਔਖਾ ਹੈ। ਭਾਈ ਨੰਦ ਲਾਲ ਜੀ ਦੇ ਬਚਨਾਂ ਨਾਲ ਜੁੜਨਾ ਤੇ ਜੋੜਨਾ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰੂ ਨੇ ਹੀ ਦਿੱਤਾ ਹੈ। ਇਸ ਲਈ ਆਓ ਮਿਲ ਕੇ ਭਾਈ ਨੰਦ ਲਾਲ ਜੀ ਦੇ ਬਚਨਾਂ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਤੇ ਨਤਮਸਤਕ ਹੋਈਏ ਤੇ ਆਖੀਏ, ਲਾਲ ਸਗ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।